ਐਸੇ ਗੁਰੂ ਤੋਂ ਸਦਕੇ ਜਾਣਾ ਚਾਹੀਦਾ ਹੈ ਜੋ ਮਹਾ ਉਦਿਆਨ ਅੰਧਕਾਰ ਮਹਿ ਜਿਨ ਸਿੱਧਾ ਮਾਰਗ ਦਿਖਾਇਆ। ਹਨੇਰੀ ਹਨੇਰਾ ਹੈ, ਕਾਲਖ ਹੀ ਕਾਲਖ ਹੈ ਕਿ ਗੁਰੂ ਦੇ ਉਪਦੇਸ਼ ਤੋਂ ਬਿਨਾ ਕਿਤੋਂ ਵੀ ਕਾਲਖ ਲੱਗ ਸਕਦੀ ਹੈ। ਕਿ ਇਸ ਮੋਹ ਦੇ ਘੁੱਪ ਹਨੇਰੇ ਸੰਸਾਰ ਇੱਕ ਘਣੇ ਜੰਗਲ ਵਿੱਚ ਉਹ ਸਾਨੂੰ ਜੀਵ ਜੀਵਨ ਪ੍ਰਾਪਤ ਕਰਨ ਲਈ ਇੱਕ ਸਿੱਧਾ ਰਾਹ ਵਿਖਾਉਂਦਾ ਹੈ ਗੁਰੂ। ਤਾਂ ਕਰਕੇ ਅਸੀਂ ਉਪਦੇਸ਼ ਨਾਲ ਜੁੜਨਾ ਹੈ, ਤਾਂ ਕਰਕੇ ਅਸੀਂ ਉਪਦੇਸ਼ ਸਰਵਣ ਕਰਨਾ ਹੈ, ਕਿਉਂਕਿ ਇਹ ਸੰਸਾਰ ਹੈ ਜਿਹੜਾ ਇਹ ਘੁੱਪ ਹਨੇਰੇ ਵਾਂਗ ਹੈ ਤੇ ਗੁਰੂ ਜੀ ਦੇ ਉਪਦੇਸ਼ ਤੋਂ ਬਿਨਾਂ ਸਾਨੂੰ ਕੁਝ ਵੀ ਨਹੀਂ ਪਤਾ ਲੱਗਦਾ। ਅਸੀਂ ਇਨਸਾਨ ਹੈ ਜਿਹੜਾ ਔਗਣਾਂ ਦਾ ਭਰਿਆ ਹੋਇਆ ਹੈ, ਗਲਤੀਆਂ ਦਾ ਪੁਤਲਾ ਹੈ। ਜੀਵਨ ਦੇ ਵਿੱਚ ਬੜਾ ਕੁਝ ਆਉਂਦਾ ਹੈ। ਇਨਸਾਨ ਕੋਈ ਪੂਰਾ ਨਹੀਂ ਹੈ, ਪੂਰਾ ਹੈ ਤਾਂ ਗੁਰੂ ਹੈ। ਜੇ ਤੈਨੂੰ ਜੀਵਨ ਵਿੱਚ ਕੋਈ ਸੇਧ ਦੇ ਸਕਦਾ ਹੈ, ਜੇ ਤੈਨੂੰ ਜੀਵਨ ਵਿੱਚ ਕੋਈ ਸਹੀ ਰਸਤਾ ਦੱਸ ਸਕਦਾ ਹੈ, ਜੋ ਤੈਨੂੰ ਜ਼ਿੰਦਗੀ ਵਿੱਚ ਔਕੜਾਂ ਆਉਂਦੀਆਂ ਹਨ, ਜੇ ਤੂੰ ਚਾਹੁੰਦਾ ਹੈ ਕਿ ਮੈਂ ਉਹਨਾਂ ਦਾ ਮੁਕਾਬਲਾ ਕਰ ਸਕਾਂ, ਤਾਂ ਗੁਰੂ ਜੀ ਦਾ ਉਪਦੇਸ਼ ਧਾਰਨ ਕਰ। ਆਖੋ ਸਤਨਾਮ। ਕਿਉਂਕਿ ਇਸ ਘਣੇ ਜੰਗਲ ਵਿੱਚ ਗੁਰੂ ਉਪਦੇਸ਼ ਦੇ ਕੇ ਸਾਨੂੰ ਸਿੱਧਾ ਰਾਹ ਦਿਖਾਉਂਦਾ ਹੈ। ਕਿਉਂ ਭਲਾ? ਕਿਉਂਕਿ ਹਮਰੇ ਪ੍ਰਾਣ ਗੋਪਾਲ ਗੋਵਿੰਦ, ਕਿਉਂਕਿ ਉਹ ਪਰਮਾਤਮਾ ਜੋ ਹੈ ਉਹ ਸਾਡੀ ਜਿੰਦ ਦਾ ਆਸਰਾ ਹੈ, ਸਾਡੀ ਜਿੰਦ ਦਾ ਰਾਖਾ ਹੈ। ਈਹਾ ਊਹਾ, ਈਹਾ ਊਹਾ ਭਾਵ ਇਸ ਲੋਕ ਵਿੱਚ, ਇਸ ਪਰ ਤੇ ਪਰਲੋਕ ਵਿੱਚ। ਈਹਾ ਊਹਾ ਸਰਬ ਥੋਕ ਕੀ ਜਿਸੇ ਹਮਾਰੀ ਚਿੰਦ। ਇਸ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਸਾਡੀਆਂ ਸਾਰੀਆਂ ਲੋੜਾਂ ਪੂਰੀਆਂ ਕਰਨ ਦਾ ਉਸ ਪਰਮਾਤਮਾ ਨੂੰ ਫਿਕਰ ਹੈ। ਆਖੋ ਸਤਨਾਮ। ਈਹਾ ਊਹਾ ਸਰਬ ਥੋਕ ਕੀ ਜਿਸੇ ਹਮਾਰੀ ਚਿੰਦ। ਚਿੰਦ ਭਾਵ ਚਿੰਤਾ ਫਿਕਰ ਉਸ ਪਰਮਾਤਮਾ ਨੂੰ ਹੈ। ਤੂੰ ਭਰੋਸਾ ਰੱਖ, ਡੋਰੀ ਪਰਮਾਤਮਾ ਤੇ ਛੱਡ ਦੇ।
ਕਿਸੇ ਤੇ ਭਰੋਸਾ ਨਾ ਰੱਖ, ਆਪਣੇ ਗੁਰੂ ਤੇ ਭਰੋਸਾ ਰੱਖ। ਗੁਰੂ ਨੇ ਹੀ ਤੈਨੂੰ ਦੇਣਾ ਹੈ। ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਜਿੱਥੇ ਜੋ ਲਿਖਿਆ ਉਹ ਹੋਣਾ ਹੀ ਹੈ। ਫਿਰ ਤੂੰ ਗੁਰੂ ਜੀ ਦੇ ਗੁਣ ਗਾਇਆ ਕਰ, ਗੁਰੂ ਜੀ ਦਾ ਉਪਦੇਸ਼ ਸੁਣਿਆ ਕਰ। ਮਹਾਰਾਜ ਕਹਿੰਦੇ ਆ ਜਿਹੜਾ ਤੇਰੀ ਚਿੰਤਾ ਕਰਦਾ ਹੈ, ਜੇ ਜਿੰਦ ਪ੍ਰਾਣ ਉਹਨੇ ਦਿੱਤੇ ਆ ਤਾਂ ਫਿਕਰ ਵੀ ਉਹ ਕਰਦਾ ਹੈ। ਸੁਣਿਆ ਸੀ ਨਾ, ਤੂੰ ਕਾਹੇ ਡੋਲੇ ਪ੍ਰਾਣੀਆਂ ਤੁਧ ਰਾਖੇਗਾ ਸਿਰਜਣਹਾਰ। ਇਹ ਚੇਤੇ ਰੱਖਿਆ ਕਰੋ, ਜਿਨ ਪਤਾਇਸ ਤੂੰ ਕੀਆ ਸੋਈ ਦੇ ਆਧਾਰ। ਦੁਨੀਆ ਭੁੱਲ ਸਕਦੀ ਹੈ, ਗੁਰੂ ਨਹੀਂ ਭੁੱਲਦਾ। ਜਾ ਕੈ ਸਿਮਰਨ ਸਰਬ ਨਿਧਾਨਾ ਮਾਨ ਮਹਿਤ ਮਤ ਪੂਰੀ। ਕਿ ਉਹ ਪਰਮਾਤਮਾ ਸਾਡੀ ਜਿੰਦ ਦਾ ਆਸਰਾ ਹੈ, ਜਿਹਦੇ ਸਿਮਰਨ ਦੀ ਬਰਕਤ ਨਾਲ ਸਾਰੇ ਖਜ਼ਾਨੇ ਪ੍ਰਾਪਤ ਹੋ ਜਾਂਦੇ ਹਨ। ਉਹ ਪਰਮਾਤਮਾ ਦਾ ਆਸਰਾ ਹੈ ਤੇ ਉਹਦੀ ਸਿਮਰਨ ਦੀ ਬਰਕਤ ਨਾਲ ਖਜ਼ਾਨੇ ਪ੍ਰਾਪਤ ਹੁੰਦੇ ਆ ਤੇ ਆਦਰ ਵਡਿਆਈ ਮਿਲਦੀ ਹੈ, ਪੂਰਾ ਪੂਰਾ ਮਾਣ ਮਿਲਦਾ। ਮਾਣ ਦੇਵੇ ਤਾਂ ਉਹ ਦੇਵੇ, ਉਹ ਵਡਿਆਈ ਬਖਸ਼ਦਾ ਹੈ ਪਰਮਾਤਮਾ। ਜਾ ਕੈ ਸਿਮਰਨ ਸਰਬ ਨਿਧਾਨਾ ਮਾਣ ਮਹਿਤ ਪਤ ਪੂਰੀ। ਮਾਣ ਭਾਵ ਆਦਰ, ਮਹਿਤ ਵਡਿਆਈ, ਪਤ ਭਾਵ ਇੱਜ਼ਤ ਮਿਲਦੀ। ਨਾਮ ਲੈਤ ਕੋਟ ਅਗਨਾਸੇ, ਭਗਤ ਵਾਂਛੈ ਸਭ ਧੂਰੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹਦਾ ਨਾਮ ਸਿਮਰਦਿਆਂ ਕਰੋੜਾਂ ਪਾਪ ਨਾਸ ਹੋ ਜਾਂਦੇ ਆ। ਆਖੋ ਸਤਨਾਮ। ਮਹਾਰਾਜ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਬਾਚਨ ਹੈ ਜੀ, ਨਾਮ ਲੈਤ ਕੋਟ, ਕੋਟ ਭਾਵ ਕਰੋੜਾਂ, ਅਗਨਾਸੇ, ਅਗ ਭਾਵ ਪਾਪ ਦੂਰ ਹੋ ਜਾਂਦੇ ਹਨ। ਭਗਤ ਵਾਂਛੈ ਸਭ ਧੂਰੀ, ਤੇ ਸਾਰੇ ਭਗਤ ਉਸ ਪਰਮਾਤਮਾ ਦੇ ਚਰਨਾਂ ਦੀ ਧੂੜੀ ਨੂੰ ਲੋਚਦੇ ਹਨ। ਸਰਬ ਮਨੋਰਥ ਜੇ ਕੋ ਚਾਹੈ, ਸੇਵੈ ਏਕ ਨਿਧਾਨਾ। ਸਿਮਰਨ ਵਿੱਚ ਐਡੀ ਤਾਕਤ ਹੈ ਕਿ ਕਰੋੜਾਂ ਪਾਪ ਨਾਸ ਕੀਤੇ ਆ ਸਾਡੇ ਸਾਹਮਣੇ।
ਗਨਕਾ ਕਿੰਨੀ ਪਾਪਾਂ ਨਾਲ ਭਰੀ ਹੋਈ ਸੀ, ਅਣਗਿਣਤ ਪਾਪ, ਕਰੋੜਾਂ ਪਾਪ। ਜੈ ਸਿਮਰਤ ਗਨਕਾ ਸੀ ਉਧਰੀ, ਤਾਂ ਕੋ ਜਸ ਉਰ ਧਾਰੋ। ਉਹਨੇ ਔਗਣ ਨਹੀਂ ਫਿਰ ਨਾ ਵੇਖੇ, ਬਖਸ਼ ਦਿੱਤਾ ਉਹਨੇ ਜਦੋਂ ਉਹਨੇ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ। ਦੁਨੀਆ ਤਾਂ ਸੌ ਦਿਨ ਚੰਗਾ ਕਰ ਲਓ, ਇੱਕ ਦਿਨ ਮਾੜਾ ਜਾਂ ਮਾੜਾ ਹੋ ਜੇ ਉਹੀ ਚੱਕ ਲੈਣਾ ਹੁੰਦਾ। ਆਖੋ ਸਤਨਾਮ। ਇੱਕ ਦਿਨ ਬਖਸ਼ਦਾ ਤੇ ਗੁਰੂ ਹੈ। ਸਰਬ ਮਨੋਰਥ ਜੇ ਕੋ ਚਾਹੈ ਸੇਵੈ ਏਕ ਨਿਧਾਨਾ। ਉਹ ਪਾਣੀ ਨਹੀਂ ਫੇਰਦਾ ਗੁਣਾਂ ਤੇ। ਇੱਕ ਦਿਨ ਪਰਮਾਤਮਾ ਨੇ ਐਸਾ ਆਪਣਾ ਫਕੀਰ ਇੱਕ ਦਿਨ ਸਾਧੂ ਭੇਜਿਆ ਸੀ, ਐਸੀ ਸਿਮਰਨ ਦੀ ਬੰਦਗੀ ਦੀ ਦਾਤ ਦਿੱਤੀ ਤੇ ਸਾਧ ਸੰਗਤ ਜੀ ਮਨ ਮਾਰ ਕੇ ਭਜਨ ਕੀਤਾ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਫਿਰ ਬਚਨ ਉਚਾਰਿਆ, ਅਜਾਮਲ ਪਾਪੀ ਜਗ ਜਾਣੇ ਨਿਮਖ ਮਾਹੇ ਨਿਸਤਾਰਾ। ਅਜਾਮਲ ਪਾਪੀ ਵਰਗਿਆਂ ਨੂੰ ਤਾਰਿਆ, ਗਨਕਾ ਵਰਗੀਆਂ ਬੇਸ਼ਵਾਵਾਂ ਨੂੰ ਜਦੋਂ ਚੇਤੇ ਰਹਿੰਦੀਆਂ ਫਿਰ ਆਪਾਂ ਕਹਿੰਦੇ ਆ ਤੈਨੂੰ ਕਿਉਂ ਨਹੀਂ ਤਾਰੇਗਾ, ਤੂੰ ਭਰੋਸਾ ਰੱਖਿਆ ਕਰ। ਸਰਬ ਮਨੋਰਥ ਜੇ ਕੋ ਚਾਹੈ ਸੇਵੈ ਏਕ ਨਿਧਾਨਾ। ਜੇ ਕੋਈ ਮਨੁੱਖ ਸਾਰੀਆਂ ਮੁਰਾਦਾਂ ਪੂਰੀਆਂ ਕਰਨੀਆਂ ਚਾਹੁੰਦਾ ਹੈ ਤਾਂ ਉਹਨੂੰ ਚਾਹੀਦਾ ਕਿ ਉਹ ਇੱਕ ਪਰਮਾਤਮਾ ਦੀ ਸੇਵਾ ਭਗਤੀ ਕਰੇ ਜੋ ਸਾਰੇ ਪਦਾਰਥਾਂ ਦਾ ਖਜ਼ਾਨਾ ਹੈ। ਆਖੋ ਸਤਨਾਮ। ਪਾਰ ਬ੍ਰਹਮ ਅਪਰੰਪਰ ਸੁਆਮੀ ਸਿਮਰਤ ਪਾਰ ਪ੍ਰਾਨਾ। ਸਾਰੇ ਜਗਤ ਦੇ ਮਾਲਕ ਬੇਅੰਤ ਪਰਮਾਤਮਾ ਦਾ ਸਿਮਰਨ ਕੀਤਿਆਂ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘੇ ਹਨ। ਸੀਤਲ ਸ਼ਾਂਤ ਮਹਾ ਸੁਖ ਪਾਇਆ, ਸੰਤ ਸੰਗ ਰਹਿਓ ਓਲਾ। ਮਹਾਰਾਜ ਕਹਿੰਦੇ ਉਸ ਮਨੁੱਖ ਦਾ ਹਿਰਦਾ ਸ਼ਾਂਤ ਹੋ ਜਾਂਦਾ ਹੈ, ਉਹਨੂੰ ਸ਼ਾਂਤੀ ਪ੍ਰਾਪਤ ਹੋ ਜਾਂਦੀ ਹੈ, ਉਹਨੂੰ ਬੜਾ ਆਨੰਦ ਬਣਿਆ ਰਹਿੰਦਾ ਹੈ। ਗੁਰਮੁਖਾਂ ਦੀ ਸੰਗਤ ਵਿੱਚ ਰਹਿ ਕੇ ਉਹਦੀ ਪਤ ਬਣੀ ਰਹਿੰਦੀ ਹੈ ਤੇ ਕੋਈ ਪਾਪ ਉਹਦੇ ਨੇੜੇ ਵੀ ਨਹੀਂ ਢੁਕਦਾ। ਮਹਾਰਾਜ ਕਹਿੰਦੇ ਸੀਤਲ ਸ਼ਾਂਤ ਮਹਾ ਸੁਖ ਪਾਇਆ, ਸੰਤ ਸੰਗ ਰਹਿਓ ਓਲਾ।
ਹਰ ਧਨ ਸੰਚਨ ਹਰ ਨਾਮ ਭੋਜਨ, ਇਹੋ ਨਾਨਕ ਕੀਨੋ ਚੋਲਾ। ਮਹਾਰਾਜ ਕਹਿੰਦੇ ਜਿਸ ਮਨੁੱਖ ਨੇ ਪਰਮਾਤਮਾ ਦਾ ਨਾਮ ਧਨ ਇਕੱਠਾ ਕੀਤਾ, ਪਰਮਾਤਮਾ ਦੇ ਨਾਮ ਨੂੰ ਆਪਣੇ ਵਾਸਤੇ ਭੋਜਨ ਬਣਾਇਆ, ਸਵਾਦਲਾ ਖਾਣਾ ਬਣਾਇਆ, ਤੇ ਮਹਾਰਾਜ ਸੱਚੇ ਪਾਤਸ਼ਾਹ ਫਿਰ ਕਿਰਪਾ ਕਰਦੇ ਆ। ਸੁਣਿਆ ਨਾ, ਦੋ ਪ੍ਰਕਾਰ ਦਾ ਭੋਜਨ ਜ਼ਿੰਦਗੀ ਵਿੱਚ ਚਾਹੀਦਾ, ਤਨ ਵਾਸਤੇ ਭੋਜਨ ਤੇ ਮਨ ਵਾਸਤੇ ਭਜਨ। ਜ਼ਿਆਦਾਤਰ ਆਪਾਂ ਇੱਕ ਪ੍ਰਕਾਰ ਦਾ ਭੋਜਨ ਹੀ ਛਕਦੇ ਹਾਂ ਕੇਵਲ ਸਰੀਰ ਵਾਸਤੇ, ਉਹਦੇ ਨਾਲ ਮਨ ਸ਼ਾਂਤ ਨਹੀਂ ਹੁੰਦਾ, ਮਨ ਨਹੀਂ ਰੱਜਦਾ। ਜਦੋਂ ਧੁਰੇ ਨਾਲ ਜੁੜਦੇ ਹਾਂ ਅਸੀਂ ਅਸੀਂ ਹਰਿਮੰਦਰ ਸਾਹਿਬ ਜਾਂਦੇ ਹਾਂ, ਕਥਾ ਕੀਰਤਨ ਸੁਣਦੇ ਹਾਂ, ਆਪਾਂ ਕਹਿੰਦੇ ਹਾਂ ਬੜਾ ਰਸ ਆਇਆ, ਮਨ ਸ਼ਾਂਤ ਹੋ ਗਿਆ, ਮਨ ਖੁਸ਼। ਕਿਉਂ? ਕਿਉਂਕਿ ਮਨ ਜਿਹੜੀ ਚੀਜ਼ ਨਾਲੋਂ ਟੁੱਟਿਆ ਹੋਇਆ ਸੀ ਉਹ ਧੁਰੇ ਨਾਲ ਜੁੜ ਗਿਆ। ਤਨ ਦੀ ਖੁਰਾਕ ਲਈ ਲੰਗਰ ਛਕਿਆ, ਮਨ ਦੀ ਖੁਰਾਕ ਲਈ ਭੋਜਨ ਛਕਿਆ, ਭਜਨ ਕੀਤਾ ਮਨ ਦੀ ਖੁਰਾਕ, ਤੇ ਮਨ ਸ਼ਾਂਤ ਹੋ ਗਿਆ। ਆਖੋ ਸਤਨਾਮ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਇਹ ਤ੍ਰਿਸ਼ਨਾ ਦਾ ਅੰਤ ਨਹੀਂ ਹੈ। ਵੱਡੇ ਵੱਡੇ ਰਾਜੇ, ਵੱਡੇ ਵੱਡੇ ਭੂਮਨ ਭੂਮੀਆਂ ਦੇ ਮਾਲਕ ਇਸ ਸੰਸਾਰ ਤੋਂ ਆ ਕੇ ਤੁਰ ਗਏ। ਵੱਡੇ ਵੱਡੇ ਕਿਲੇ ਖਾਲੀ ਪਏ ਆ ਗੁਰਮੁਖੋ। ਤੇ ਮਹਾਰਾਜ ਕਹਿੰਦੇ ਰਾਣਾ ਰਾਓ ਨਾ ਕੋ ਰਹੈ, ਰੰਗ ਨਾ ਤੁੰਗ ਫਕੀਰ, ਬਾਰੀ ਆਪੋ ਆਪਣੀ ਕੋਇ ਨਾ ਬੰਧੈ ਧੀਰ। ਫਿਰ ਕਾਹਦੇ ਲਈ? ਵੱਡੇ ਵੱਡੇ ਰਾਜਨ ਅਰ ਭੂਮਨ ਤਾਂ ਕੀ ਤ੍ਰਿਸ਼ਨਾ ਨਾ ਬੂਝੀ। ਮਹਾਰਾਜ ਕਹਿੰਦੇ ਤ੍ਰਿਸ਼ਨਾ ਦਾ ਅੰਤ ਹੀ ਨਹੀਂ ਹੈ। ਦੁਨੀਆ ਵਿੱਚ ਵੱਡੇ ਵੱਡੇ ਰਾਜੇ, ਵੱਡੇ ਵੱਡੇ ਮਾਲਕ, ਮਾਇਆ ਵੱਲੋਂ ਉਹਨਾਂ ਦੀ ਤ੍ਰਿਸ਼ਨਾ ਨਹੀਂ ਮੁੱਕੀ, ਲਪਟ ਰਹੇ ਮਾਇਆ ਰੰਗ ਮਾਤੇ, ਲੋਚਨ ਕਛੂ ਨਾ ਸੂਝੀ। ਉਹ ਮਾਇਆ ਦੇ ਕੌਤਕਾਂ ਵਿੱਚ ਮਸਤ ਰਹਿੰਦੇ ਹਨ, ਮਾਇਆ ਨਾਲ ਚੰਬੜੇ, ਮਾਇਆ ਤੋਂ ਬਿਨਾਂ ਹੋਰ ਕੁਝ ਅੱਖੀਂ ਦਿਸਿਆ ਹੀ ਨਹੀਂ ਜੋ ਕੰਮ ਕਰਨਾ ਸੀ। ਵੇਖੋ, ਬਹੁਤ ਵਾਰੀ ਸੁਣਿਆ, ਜੇ ਆਪਾਂ ਕਹੀਏ ਨਾ ਫਲਾਣਾ ਬੰਦਾ ਉਹ ਮਾਇਆ ਦੀ ਖਾਤਰ ਫਿਰਦਾ, ਮਾਇਆ ਕਿਹਦੀ ਖਾਤਰ ਤੋਂ ਬਿਨਾਂ ਕੋਈ ਵੀ ਨਹੀਂ ਫਿਰਦਾ। ਇੱਥੇ ਕੋਈ ਇਨਸਾਨ ਹੈ ਹੀ ਨਹੀਂ ਜਿਹੜਾ ਉਹ ਤੋਂ ਬਿਨਾਂ ਫਿਰਦਾ ਹੋਵੇ। ਪਰ ਇੱਕ ਸੁਰਤ ਜੋੜ ਕੇ ਕਮਾਉਂਦਾ, ਇੱਕ ਬਿਨਾਂ ਜੋੜੇ ਕਮਾਉਂਦਾ, ਫਰਕ ਉੱਥੇ ਪੈਂਦਾ। ਆਖੋ ਸਤਨਾਮ। ਲਪਟ ਰਹੇ ਮਾਇਆ ਰੰਗ ਮਾਤੇ, ਲੋਚਨ ਕਛੂ ਨਾ ਸੂਝੀ। ਉਹ ਮਾਇਆ ਦੇ ਕੌਤਕਾਂ ਵਿੱਚ ਮਸਤ ਹੋ ਕੇ ਪਰ ਜਿਹੜਾ ਨਾਮ ਨੂੰ ਭੁੱਲ ਜਾਂਦਾ ਹੈ।
ਵਿਖਿਆ ਮੈਂ ਕਿਨਹੀ ਤ੍ਰਿਪਤ ਨਾ ਪਾਈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇੱਕ ਪਾਸੇ ਇਹ ਐਸੀ ਜ਼ਹਿਰ ਵੀ ਹੈ ਜਿਹਦੇ ਵਿੱਚੋਂ ਕਦੇ ਤ੍ਰਿਪਤੀ ਨਹੀਂ ਹੁੰਦੀ, ਕਦੇ ਰੱਜ ਨਹੀਂ ਆਉਂਦਾ। ਬਿਨਾਂ ਸੰਤੋਖ ਨਹੀਂ ਕੋ ਰੱਜ। ਮਹਾਰਾਜ ਕਹਿੰਦੇ ਬਿਨਾਂ ਸਬਰ ਤੋਂ ਸੰਤੋਖ ਤੋਂ ਰੱਜਿਆ ਨਹੀਂ ਜਾ ਸਕਦਾ। ਰੱਜ ਆ ਜੇ ਕੱਖਾਂ ਦੀ ਕੁੱਲੀ ਤੇ ਆ ਜੇ, ਨਹੀਂ ਇਹ ਮਹਿਲਾਂ ਤੱਕ ਵੀ ਨਹੀਂ ਆਉਂਦਾ। ਪਰ ਮਹਾਰਾਜ ਕੁਝ ਹੋਰ ਸਮਝਾਉਣਾ ਚਾਹੁੰਦੇ ਆ ਵੀ ਇਹ ਹੈ ਇਦਾਂ ਹੈ, ਜਿਉ ਪਾਵਕ ਈਂਧਨ ਨਹੀਂ ਧਰਾਪੈ, ਬਿਨ ਹਰ ਕਹਾਂ ਅੰਘਾਈ। ਵਿਖਿਆ ਮੈਂ ਕਿਨਹੀ ਤ੍ਰਿਪਤ ਨਾ ਪਾਈ, ਜਿਉ ਪਾਵਕ ਈਂਧਨ ਨਹੀਂ ਧਰਾਪੈ, ਬਿਨ ਹਰ ਕਹਾਂ ਅੰਘਾਈ। ਕਿ ਮਾਇਆ ਦੇ ਮੋਹ ਵਿੱਚ ਫਸੇ ਰਹਿ ਕੇ ਕਿਸੇ ਮਨੁੱਖ ਨੇ ਰੱਜ ਪ੍ਰਾਪਤ ਨਹੀਂ ਕੀਤਾ। ਇਹ ਐਦਾਂ ਹੈ ਜਿਵੇਂ ਬਾਲਣ, ਜਿਵੇਂ ਅੱਗ ਹੈ, ਉਹ ਬਾਲਣ ਨਾਲ ਰੱਜਦੀ ਨਹੀਂ, ਉਹਦੇ ਵਿੱਚ ਜਿੰਨਾ ਮਰਜ਼ੀ ਸੁੱਟੀ ਚੱਲੋ ਉਹਨੇ ਭਸਮ ਕਰਦੇ ਤੁਰਿਆ ਜਾਣਾ। ਜਿਉ ਪਾਵਕ ਈਂਧਨ ਨਹੀਂ ਧਰਾਪੈ, ਬਿਨ ਹਰ ਕਹਾਂ ਅੰਗਾਈ। ਜਿਵੇਂ ਅੱਗ ਬਾਲਣ ਨਾਲ ਰੱਜਦੀ ਨਹੀਂ ਤੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਮਨੁੱਖ ਕਦੇ ਰੱਜ ਹੀ ਨਹੀਂ ਸਕਦਾ। ਆਖੋ ਸਤਨਾਮ। ਦਿਨ ਦਿਨ ਕਰ ਭੋਜਨ ਬਹੁ ਵਿੰਜਨ, ਤਾਂ ਕੀ ਮਿਟੈ ਨਾ ਭੂਖਾ। ਇਹ ਜੀਭ ਦਾ ਰਸ ਵੀ ਐਸਾ ਹੈ ਵੀ ਜਿਹੜਾ ਮਨੁੱਖ ਹਰ ਰੋਜ਼ ਸਵਾਦਲੇ ਖਾਣੇ ਖਾਂਦਾ ਰਹਿੰਦਾ ਹੈ, ਉਹਦੀ ਸਵਾਦਲੇ ਖਾਣਿਆਂ ਦੀ ਭੁੱਖ ਕਦੇ ਮੁੱਕਦੀ ਨਹੀਂ। ਘਰ ਵਿੱਚ ਮਨ ਰੱਜ ਗਿਆ, ਕਹਿੰਦਾ ਬਾਹਰ ਖਾ ਕੇ ਆਈਏ, ਕਿਤੇ ਫਲਾਣੇ ਜਾ ਕੇ ਵੱਡੇ ਹੋਟਲ ਤੇ ਖਾ ਕੇ ਆਈਏ, ਫਿਰ ਤ੍ਰਿਪਤੀ ਆਏਗੀ। ਪਰ ਨਹੀਂ, ਮਹਾਰਾਜ ਕਹਿੰਦੇ ਭੁੱਖ ਮਕਾਇਆ ਹੀ ਮੁੱਕੇਗੀ ਨਹੀਂ, ਆਪਣੇ ਆਪ ਮੁੱਕਦੀ ਨਹੀਂ। ਆਖੋ ਸਤਨਾਮ। ਦਿਨ ਦਿਨ ਹਰ ਰੋਜ਼ ਕਰਤ ਭੋਜਨ ਬਹੁ ਵਿੰਜਨ, ਰੋਜ਼ ਸਵਾਦਲੇ ਖਾਣੇ ਖਾਣੇ। ਉਦਮ ਕਰੈ ਸੁਆਨ ਕੀ ਨਿਆਈ, ਚਾਰੇ ਕੁੰਟਾਂ ਘੋਖਾ। ਸੁਆਨ ਕਹਿੰਦੇ ਕੁੱਕਰ ਨੂੰ, ਕੁੱਤੇ ਨੂੰ ਕਹਿੰਦੇ। ਜਿਵੇਂ ਸਵਾਦਲੇ ਖਾਣਿਆਂ ਦੀ ਖਾਤਰ ਉਹ ਮਨੁੱਖ ਉਸ ਕੂਕਰ ਵਾਂਗ ਦੌੜ ਭੱਜ ਕਰਦਾ ਫਿਰਦਾ ਰਹਿੰਦਾ ਹੈ, ਚਾਰੇ ਪਾਸੇ ਭਾਲਦਾ ਰਹਿੰਦਾ ਹੈ, ਪਰ ਤ੍ਰਿਪਤ ਨਹੀਂ ਹੁੰਦਾ। ਤ੍ਰਿਪਤ ਤਾਂ ਮਨ ਸ਼ਾਂਤ ਹੋ ਗਿਆ ਜਿੱਦਣ ਸਮਝ ਲਿਆ, ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤ੍ਰਿਪਤ ਹੋ ਜਾਣਾ। ਨਹੀਂ ਸਦੀਆਂ ਸੁਣਦਾ ਰਹੇ ਭਾਵੇਂ, ਜੇ ਅਮਲ ਨਾ ਹੋਇਆ, ਨਾ ਤੇਰੀ ਬੋਲੀ ਬਦਲੇ, ਨਾ ਤੇਰਾ ਵਰਤਨ ਵਿਹਾਰ ਬਦਲੇ। ਉਦਣ ਜਿੱਦਣ ਅਸਲੀ ਸੁਣਨਾ ਸ਼ੁਰੂ ਕਰ ਦਿੱਤਾ, ਉਹਦੇ ਤੂੰ ਬਦਲ ਜਾਣਾ, ਉਹਦੇ ਚੇਂਜ ਹੋ ਜਾਣਾ, ਉਹਦੇ ਫਰਕ ਪੈ ਜਾਣਾ, ਸੋਚ ਵੱਖਰੀ ਹੋ ਜਾਣੀ ਹੈ, ਬੋਲੀ ਵੱਖਰੀ ਹੋ ਜਾਣੀ ਹੈ, ਵੇਖਣਾ ਵੱਖਰਾ ਹੋ ਜਾਣਾ, ਸਮਝ ਆ ਜਾਣੀ ਹੈ ਉਦੋਂ। ਫਿਰ ਬੰਦਾ ਬਦਲ ਗਿਆ, ਸਮਝ ਲਓ ਸਮਝ ਗਿਆ।
ਨਹੀਂ ਤਾਂ ਮਹਾਰਾਜ ਕਹਿੰਦੇ ਇਹੀ ਹਾਲ, ਗੁਰਮੰਤਰਹੀਣ ਸੇ ਜੋ ਪ੍ਰਾਣੀ ਤਰਗੰਤ ਜਨਮ ਪ੍ਰਿਸ਼ਟਣ ਹੈ। ਕੂਕਰ ਹੈ, ਸੂਕਰ ਹੈ, ਤੁਲਖਲ ਹੈ, ਗਰਬਤ ਹੈ, ਕੱਕ ਹੈ, ਪਤਾ ਨਹੀਂ ਕਿੰਨਾ ਕੁਛ। ਨਾਮ ਬਿਨਾ ਜੋ ਪਹਿਰੇ ਖਾਏ, ਕਹਿੰਦੇ ਨਾਮ ਤੋਂ ਬਿਨਾ ਪਹਿਨਣਾ ਖਾਣਾ ਹੀ ਮਾੜਾ ਹੈ। ਜਿਉ ਕੂਕਰ ਜੂਠਨ ਮੈਂ ਪਾਏ, ਜਿਵੇਂ ਕੂਕਰ ਕੀ ਜਿਵੇਂ ਕੂਕਰ ਏਦਾਂ ਜੂਠੇ ਬਰਤਨਾਂ ਵਿੱਚ ਆਪਣਾ ਮੂੰਹ ਮਾਰਦਾ ਹੋਵੇ। ਆਖੋ ਸਤਨਾਮ। ਇਸ ਕਰਕੇ ਮਹਾਰਾਜ ਕਹਿੰਦੇ ਆ ਵੀ ਉਹਦੇ ਨਾਮ ਤੋਂ ਬਿਨਾਂ ਤਾਂ ਖਾਣਾ ਪਹਿਨਣਾ ਹੀ ਵਿਅਰਥ ਹੈ। ਜਿਨੀ ਐਸਾ ਹਰ ਨਾਮ ਨਾ ਚੇਤਿਓ ਸੇ ਕਾਹੇ ਜਗ ਆਏ RAM ਰਾਜੇ। ਇਹੋ ਮਾਨਸ ਜਨਮ ਦੁਲੰਭ ਹੈ, ਨਾਮ ਬਿਨਾ ਬਿਰਥਾ ਸਭ ਜਾਏ। ਹੁਣ ਬੱਤੈ ਹਰ ਨਾਮ ਨਾ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਇਹ ਸ਼ਬਦ ਮੇਰਾ ਖਿਆਲ ਹੈ ਵੀ ਤੁਹਾਡੇ ਯਾਦ ਹੋ ਗਏ ਹੋਣਗੇ, ਇੰਨੇ ਵਾਰੀ ਕੋਸ਼ਿਸ਼ ਕੀਤੀ ਹੈ ਪੜ੍ਹਨ ਦੀ। ਕਾਮਵੰਤ ਕਾਮੀ ਵੋ ਨਾਰੀ, ਪਰ ਗ੍ਰਹਿ ਨਾ ਪਰ ਗ੍ਰਹਿ ਜੋ ਨਾ ਚੁੱਕੈ। ਮਹਾਰਾਜ ਕਹਿੰਦੇ ਕਾਮ ਵਸ ਹੋਏ ਮਨੁੱਖ ਦੀਆਂ ਭਾਵੇਂ ਕਿਤਨੀਆਂ ਹੀ ਪਰਿਵਾਰ ਹੋਣ, ਕਿਤਨੀਆਂ ਇਸਤਰੀਆਂ ਹੋਣ, ਪਰ ਪਰਾਏ ਘਰ ਵੱਲ ਉਹਦੀ ਮੰਦੀ ਨਿਗਾਹ ਕਦੇ ਫਿਰਨੋਂ ਹਟ ਨਹੀਂ ਸਕਦੀ। ਆਦਤ ਇੱਕ ਇਹੋ ਜਿਹੀ ਚੀਜ਼ ਆ। ਆਖੋ ਸਤਨਾਮ। ਹਰ ਚੀਜ਼ ਲਈ ਸਬਰ ਹੈ ਨਾ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹ ਐਸੀ ਚੀਜ਼ ਹੈ। ਦਿਨ ਪ੍ਰਤ ਕਰੈ ਕਰੈ ਪਛਤਾਪੈ, ਸੋਭ ਸੋਗ ਲੋਭ ਮੈਂ ਸੂਕੈ। ਮਹਾਰਾਜ ਕਹਿੰਦੇ ਹਰ ਰੋਜ਼ ਵਿਸ਼ੇ ਪਾਪ ਕਰਦਾ ਹੈ ਤੇ ਪਛਤਾਉਂਦਾ ਵੀ ਹੈ, ਤੇ ਇਸ ਵਾਸ਼ਨਾਵਾਂ ਵਿੱਚ ਆਪਣੇ ਪਛਤਾਵੇ ਵਿੱਚ ਉਹਦਾ ਆਤਮਿਕ ਜੀਵਨ ਹੈ ਜਿਹੜਾ ਉਹ ਸੁੱਕਦਾ ਜਾਂਦਾ ਹੈ। ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਟਾਲੈ। ਕਹਿੰਦੇ ਸਰੀਰ ਨੂੰ ਵੀ ਗਾਲ ਦਿੰਦਾ ਹੈ ਕਾਮ ਕ੍ਰੋਧ ਲੋਭ ਮੋਹ ਹੰਕਾਰ ਹੈ ਜਿਹੜਾ। ਦਿਨ ਪ੍ਰਤ ਕਰੈ ਕਰੈ ਪਛਤਾਪੈ, ਸੋਗ ਲੋਭ ਮੈਂ ਸੂਕੈ। ਕਹਿੰਦੇ ਆਤਮਿਕ ਜੀਵਨ ਮਰ ਜਾਂਦਾ ਹੈ ਮਾੜੇ ਕਰਮ ਨਾਲ, ਕਿਉਂਕਿ ਆਤਮਿਕ ਜੀਵਨ ਦੇ ਅੰਦਰ ਉਹ ਫਿਰ ਜਿਵੇਂ ਆਪਾਂ ਕਹਿੰਦੇ ਵੀ ਚਿੱਤਰ ਗੁਪਤਾ, ਉਹ ਲੇਖਾ ਮੰਗਦੇ ਰਹਿੰਦੇ। ਜਿਹੜਾ ਨਿੰਦਕ ਮਨੁੱਖ ਹੈ ਉਹਨਾਂ ਨੂੰ ਨੀਂਦ ਨਹੀਂ ਆਉਂਦੀ, ਉਹਨੂੰ ਪਤਾ ਹੁੰਦਾ ਵੀ ਸਾਰੀਆਂ ਗੱਲਾਂ ਮੈਂ ਐਵੇਂ ਹੀ ਕੀਤੀਆਂ ਨੇ। ਇਸੇ ਤਰ੍ਹਾਂ ਜਿਹੜਾ ਬੰਦਾ ਕ੍ਰੋਧੀ ਹੈ, ਜੋ ਵੀ ਹੈ, ਮਹਾਰਾਜ ਕਹਿੰਦੇ ਆ ਉਹਨੂੰ ਚੋਰ ਹੈ, ਕਰਦਾ ਜ਼ਰੂਰ ਹੈ ਪਰ ਨੀਂਦ ਨਹੀਂ ਆਉਂਦੀ, ਉਹਨੂੰ ਪਤਾ ਹੈ ਵੀ ਮੈਂ ਚੋਰੀ ਕੀਤੀ। ਇਸ ਤਰ੍ਹਾਂ ਉਹਦਾ ਜਿਹੜਾ ਆਤਮਿਕ ਜੀਵਨ ਹੈ ਉਹ ਤਾਂ ਸੁੱਕਦਾ ਹੈ। ਜਿਹੜਾ ਬੰਦਾ ਨਿਰਮਲ ਹੈ ਉਹਦਾ ਜੀਵਨ ਸੁੱਕਦਾ ਹੀ ਨਹੀਂ, ਉਹਨੂੰ ਪਤਾ ਹੁੰਦਾ ਵੀ ਮੈਂ ਕੀਤੇ ਹੀ ਨਹੀਂ, ਮੇਰਾ ਆਤਮਿਕ ਜੀਵਨ ਕਿਉਂ ਸੁੱਕੇ, ਮੈਂ ਕਿਉਂ ਚਿੰਤਾ ਕਰਾਂ ਕਾਸੇ ਦੀ। ਇਸ ਤਰ੍ਹਾਂ ਗੁਰੂ ਸਾਹਿਬ ਜੀ ਜੋ ਆਪਾਂ ਸ਼ੁਰੂ ਵਿੱਚ ਸ਼ਬਦ ਪੜ੍ਹਿਆ ਵੀ ਇਦਾਂ ਮਹਾ ਉਦਿਆਨ ਅੰਧਕਾਰ ਮੈਂ ਸਿੱਧਾ ਮਾਰਗ ਦਿਖਾਇਆ, ਵੀ ਇਸ ਤਰ੍ਹਾਂ ਭਾਈ ਮਹਾਰਾਜ ਸੱਚੇ ਪਾਤਸ਼ਾਹ ਆਪਾਂ ਨੂੰ ਸਾਰਿਆਂ ਨੂੰ, ਮੈਨੂੰ ਵੀ ਤੁਹਾਨੂੰ ਵੀ, ਆਪਾਂ ਨੂੰ ਸਾਰਿਆਂ ਨੂੰ ਗੁਰੂ ਸਾਹਿਬ ਜੀ ਸਿੱਧਾ ਰਸਤਾ ਦਿਖਾਉਂਦੇ ਆ।
ਤਾਂ ਕਰਕੇ ਤਾਂ ਬੇਨਤੀ ਕਰੀਦੀ ਹੈ ਵੀ ਉਪਦੇਸ਼ ਗੁਰੂ ਜੀ ਦਾ ਸੁਣਿਆ ਕਰੋ, ਵੱਧ ਤੋਂ ਵੱਧ ਸੁਣਿਆ ਕਰੋ, ਤਾਂ ਕਿ ਸਾਡੇ ਜੀਵਨ ਵਿੱਚ ਚੇਂਜ ਆਵੇ, ਸਾਡਾ ਜੀਵਨ ਬਦਲੇ। ਹਰ ਹਰ ਨਾਮ ਅਪਾਰ ਅਮੋਲਾ, ਅੰਮ੍ਰਿਤ ਏਕ ਨਿਧਾਨਾ। ਪਰਮਾਤਮਾ ਦਾ ਨਾਮ ਇੱਕ ਐਸਾ ਬੇਅੰਤ ਕੀਮਤੀ ਖਜ਼ਾਨਾ ਹੈ। ਹੁਣ ਇਹ ਆਪਣੇ ਬਚਨ ਥੋੜੀ ਹੈ, ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਆ, ਜਿਹੜਾ ਆਤਮਿਕ ਜੀਵਨ ਦਿੰਦਾ ਹੈ। ਜਿੰਨੇ ਮਰਜ਼ੀ ਗ੍ਰੰਥ ਪੜ੍ਹ ਲਈਏ, ਭਾਵੇਂ ਸਤਿਕਾਰਯੋਗ ਨੇ, ਪਰ ਜੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਆਨੰਦ ਹੈ, ਉਹ ਆਨੰਦ ਕਿਤੇ ਵੀ ਨਹੀਂ। ਆਖੋ ਸਤਨਾਮ। ਅਸਲੀ ਗਿਆਨ ਜਿਹਨੂੰ ਆਪਾਂ ਕਹਿੰਦੇ ਧੁਰ ਕੀ ਬਾਣੀ ਦਾ ਗਿਆਨ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਟਾਈ। ਮਾਨਤਾ ਪ੍ਰਾਪਤ ਨੇ, ਪੜ੍ਹਨੇ ਚਾਹੀਦੇ ਆ। ਭਾਈ ਗੁਰਦਾਸ ਜੀ ਦੀਆਂ ਬਾਰਾਂ ਪੜ੍ਹਦੇ ਆ, ਉਹਦੇ ਨਾਲ ਵੀ ਬਾਣੀ ਸਾਨੂੰ ਸੌਖੀ ਸਮਝ ਵਿੱਚ ਆਉਂਦੀ ਹੈ। ਭਾਈ ਨੰਦ ਲਾਲ ਜੀ ਦੀਆਂ ਵਾਰਾਂ ਪੜ੍ਹਦੇ ਆ, ਉਹਦੇ ਨਾਲ ਵੀ ਬਾਣੀ ਸਾਨੂੰ ਸੌਖੀ ਸਮਝ ਵਿੱਚ ਆਉਂਦੀ ਹੈ ਕਿ ਉਹਨਾਂ ਨੂੰ ਮਾਣ ਮਿਲਿਆ ਹੋਇਆ ਗੁਰੂ ਸਾਹਿਬ ਗੁਰੂ ਸਾਹਿਬਾਨਾਂ ਵੱਲੋਂ। ਉਹ ਆਪਾਂ ਤਾਂ ਪੜ੍ਹਦੇ ਆ, ਇਤਿਹਾਸ ਪੜ੍ਹਦੇ ਆ। ਹਰ ਹਰ ਨਾਮ ਅਪਾਰ ਅਮੋਲਾ, ਅੰਮ੍ਰਿਤ ਏਕ ਨਿਧਾਨਾ। ਅੰਮ੍ਰਿਤ ਹੁੰਦਾ ਅਮਰ ਕਰ ਦੇਣਾ, ਆਤਮਿਕ ਜੀਵਨ ਦੇਣ ਵਾਲਾ। ਸੂਖ ਸਹਿਜ ਆਨੰਦ ਸੰਤਨ ਕੈ, ਨਾਨਕ ਗੁਰ ਤੇ ਜਾਨਾ। ਇਸ ਨਾਮ ਖਜ਼ਾਨੇ ਦੀ ਬਰਕਤ ਨਾਲ ਗੁਰਮੁਖ ਜਨਾਂ ਦੇ ਹਿਰਦੇ ਵਿੱਚ ਆਤਮਿਕ ਅਡੋਲਤਾ ਬਣੀ ਰਹਿੰਦੀ ਹੈ, ਸੁੱਖ ਆਨੰਦ ਬਣਿਆ ਰਹਿੰਦਾ ਹੈ। ਪਰ ਇਹ ਸਤਿਗੁਰੂ ਗੁਰੂ ਪਾਸੋਂ ਹੀ ਇਸ ਖਜ਼ਾਨੇ ਦੀ ਜਾਣ ਪਛਾਣ ਹੈ ਜਿਹੜੀ ਉਹ ਪ੍ਰਾਪਤ ਕੀਤੀ ਜਾ ਸਕਦੀ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਇਹਨਾਂ ਪਿਆਰੇ ਸ਼ਬਦਾਂ ਦੇ ਅੰਦਰ ਗਿਆਨ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।